ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹੈਮਰ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪੰਜ ਛੇ ਵਹਿੜਾਂ ਵਿਖਾਉਣੀਆਂ ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ। ਇਨਫੋਰਮੇਸ਼ਨ ਲੈ ਦਿੰਦਾ, ਆਓ ਕਰਦੇ ਹਾਂ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦਈਏ।
ਨਾਮ ਬਾਈ ਮੇਰਾ ਅੰਗਰੇਜ਼ ਆ, ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਫੋਨ ਨੰਬਰ ਦੱਸ ਦਿਓ।
ਅਠਾਨਵੇਂ ਸੱਤ ਚੌਵੀ ਸੋਲਾਂ ਪੰਜ ਸਤਾਨਵੇਂ।
ਕਿੰਨਵਾਂ ਸੂਆ?
ਇਹ ਦੂਜਾ ਸੂਆ ਸੂਈ ਆ ਵੀਰ।
ਪਹਿਲਾਂ ਤਾਂ ਪਸ਼ੂ ਕਿੰਨੇ ਸੇਲ ਆ?
ਅੱਜ ਪੰਜ ਵਹਿੜਾਂ ਵੀਰੇ, ਦੋ ਸੂਈਆਂ ਸਵਾਈਆਂ, ਤਿੰਨ ਗੱਭਣਾਂ।
ਕਿੰਨਵੇਂ ਸੂਏ ਸੂਈ ਆ?
ਇਹ ਦੂਜੇ ਸੂਏ ਸੂਈ ਆ ਵੀਰ। ਇਹ ਸੂਈ ਨੂੰ ਹੋ ਗਿਆ ਅੱਧਾ ਕੁ ਘੰਟਾ, ਮਗਰ ਬੱਚਾ।
ਠੀਕ ਹੈ। ਕਿੰਨਾ ਕੁ ਦੁੱਧ ਦੇ ਦੂ?
ਦੁੱਧ ਉਹਨਾਂ ਦਾ ਵੀਹ ਬਾਈ ਕਿਲੋ ਚੋਇਆ ਕਹਿੰਦੇ, ਬਾਕੀ ਜਿਹੜਾ ਵੀਰ ਲਊਗਾ ਉਹਦੀ ਸੱਜ ਮੈਂ ਵੱਡੀ ਆ ਵਹਿੜੇ ਕਿ ਛੋਟੀ ਆ। ਲਾ ਦੇ ਵੀ ਸਿੰਬਲ ਮਾੜਾ ਜਿਹਾ। ਲਾ ਦੇ ਇਹਨੂੰ। ਹਾਂ, ਫੁੱਲ ਸਾਇਆ ਕੋਈ ਸਮੀ ਬੋਲੀ ਆ ਪੂਰੀ ਨਾ ਕਰਨੀ।
ਜਾਇਜ਼ ਜਿਹਾ ਮੁੱਲ।
ਮੁੱਲ ਬਈ ਇਹਦਾ ਸੱਤਰ ਹਜ਼ਾਰ।
ਠੀਕ ਹੈ।
ਹਾਂ, ਦੁੱਧ ਵੀਹ ਬਾਈ ਕਿਲੋ ਮੌਜ ਨਾਲ ਚਵਾ ਦੂਗੀ, ਹਜੇ ਜੇਰ ਪੈਣੀ।
ਕੱਢੀਏ ਬਾਹਰ ਨੂੰ। ਦੋਸਤੋ, ਦੂਜੇ ਸੂਏ ਸੂਈ ਹੈ, ਜੇਰ ਪੈਣੀ ਬਾਕੀ ਹੈ। ਜੇਰ ਦੀ ਵੀਰ ਵੀਡੀਓ ਬਣਾ ਕੇ ਰੱਖ ਲੂ, ਫੋਟੋ ਖਿੱਚ ਕੇ ਰੱਖ ਲੂ, ਜਿਹਦੇ ਪਸੰਦ ਆਊ ਅਗਲੇ ਦਾ ਹੱਕ ਬਣਦਾ ਜੇਰ ਵੇਖਣ ਦਾ, ਅਗਲਾ WhatsApp ਤੇ ਮੰਗਵਾ ਲੇ ਜਾਂ ਆ ਕੇ ਵੇਖ ਲੇ ਬਾਈ ਦੇ ਘਰੇ। ਦੂਜਾ ਸੂਆ, ਵੱਡੀ ਵੈੜ, ਵੀਹ ਬਾਈ ਕਿਲੋ ਬਾਈ ਦਸਤਾ ਦੁੱਧ ਪਿਆ ਜੂ। ਹਵਾਨਾ ਸੋਹਣਾ ਵੱਡਾ, ਥਣਾਂ ਦੀ ਸਾਫ ਸੁਥਰੀ ਹੈ, ਡੱਬੀ ਵੈੜ। ਮੁੱਲ ਕਿੰਨਾ ਇਹਦਾ?
ਸੱਤਰ ਹਜ਼ਾਰ ਹੈ ਜੀ।
ਸੱਤਰ ਹਜ਼ਾਰ ਮੁੱਲ ਹੈ, ਮਾਨਤਾਨ ਹੋ ਜੂ, ਕੋਈ ਚੱਕਰ ਨਹੀਂ। ਮੋਟੇ ਮੋਟੇ ਥਾਣ ਆ, ਆਦੀ ਚਵਾਈ ਵਾਲੇ, ਭਾਵੇਂ ਕੋਈ ਹੱਥੀ ਚਵਾਈ ਕਰ ਲੇ, ਭਾਵੇਂ ਕੋਈ ਮਸ਼ੀਨ ਤੇ ਚਵਾਈ ਕਰ ਲੇ। ਬਾਕੀ ਥਣ ਤੁਹਾਨੂੰ ਨੇੜ ਤੋਂ ਵੀ ਚੈੱਕ ਕਰਾ ਦਿੰਦਾ। ਮੋਟੇ ਮੋਟੇ ਥਾਣ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਦੋਸਤੋ, ਥਣਾਂ ਦੇ ਹਿਸਾਬ ਨਾਲ ਜੱਜਮੈਂਟ ਹੁੰਦੀ ਕਿ ਚਵਾਈ ਦੀ ਪੂਰੀ ਚੰਗੀ ਹੋਊਗੀ। ਬਾਕੀ ਸੂਈ ਸਵਾਈ ਹੈਗੀ, ਤੁਸੀਂ ਆ ਕੇ ਚੋ ਕੇ ਵੇਖ ਹੀ ਲੈਣੀ ਹੈ, ਭਾਵੇਂ ਦੋ ਟਾਈਮ ਚੋ ਲਿਓ, ਭਾਵੇਂ ਤਿੰਨ ਟਾਈਮ ਚੋ ਲਿਓ। ਵੀਹ ਕਿਲੋ ਬਾਈ ਕਿਲੋ ਬਾਈ ਦਸ ਦਾ ਦੁੱਧ ਪਿਆ ਜੂ, ਸੱਤਰ ਹਜ਼ਾਰ ਚੋਂ ਮਾਣ ਹੋ ਜੂ। ਦੋ ਨੰਬਰ ਦਾ ਕਿੰਨਵਾਂ ਸੂਆ?
ਬਈ ਕਹਿ ਕੇ ਦੂਜੇ ਦਿੱਤੇ ਵਾਲਾ ਬਈ ਦੂਜੇ ਮੰਨ ਲਏ ਹਨਾ, ਜਿਹੜੇ ਲੈਣੀ ਆ। ਆਪਣੇ ਸਾਰੇ ਪਸ਼ੂ ਲਿਆਂਦੇ ਹੁੰਦੇ ਆ, ਕੋਈ ਆਪਣਾ ਘਰ ਦਾ ਨਹੀਂ।
ਹੂੰ ਦੋਸਤੋ, ਸਾਰਾ ਮਾਲ ਖਰੀਦਿਆ ਵਾ, ਹੁਣ ਤੁਸੀਂ ਆ ਕੇ ਆਪਦੀ ਜੱਜਮੈਂਟ ਨਾਲ ਸੌਦਾ ਕਰ ਲੈਣਾ ਆ ਕੇ।
ਹਾਂ
ਕਿੰਨੇ ਦਿਨ ਲੈ ਜੂ?
ਬਈ ਦਸ ਦਿਨ ਦਾ ਤੇ ਊਂ ਪਿਆ, ਮੰਨ ਕੇ ਚੱਲ ਬੱਚੀ ਪੰਦਰਾਂ ਦਿਨ ਲੈਂਦੀ ਆ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਤਾਂ ਬਈ ਪੱਚੀ ਛੱਬੀ ਕਿਲੋ ਚੋਂਦੀ ਆ।
ਦਸਾਂ ਦਿਨਾਂ ਦੀ ਕੱਚੀ ਆ, ਯਾਨੀ ਕਿ ਬਾਈ ਕਹਿੰਦਾ ਪੰਦਰਾਂ ਦਿਨਾਂ ਦੀ ਕੱਚੀ ਮੰਨ ਲਓ, ਦਸ ਦਿਨ ਤਾਂ ਪਏ ਆ, ਕੋਈ ਪੰਜ ਦਿਨ ਉੱਪਰ ਵੀ ਲੈ ਸਕਦੀ ਆ। ਪੰਦਰਾਂ ਦਿਨਾਂ ਦੀ ਕੱਚੀ ਆ, ਪੱਚੀ ਛੱਬੀ ਕਿਲੋ ਦੁੱਧ ਬਾਈ ਦੱਸਦਾ ਕਿ ਪਿਆ ਆਂਦੀ ਆ। ਬਾਕੀ ਤੁਸੀਂ ਬਾਈ ਦੇ ਘਰੇ ਆ ਜਾਓ। ਵਲ ਢਿੱਲਾਂ ਬਹੁਤ ਪਈਆਂ, ਗੱਲ ਕੱਚੀ ਕੱਚੀ ਆ, ਪੰਦਰਾਂ ਦਿਨ, ਦਸ ਪੰਦਰਾਂ ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਆ। ਇਹ ਵੀ ਇੱਕ ਨੰਬਰ ਵੈੜ ਵਾਂਗੂ ਸੋਹਣਾ ਹਵਾਨਾ ਤਿਆਰ ਕਰਕੇ ਸੂ।
ਥਣ ਵੇਖ ਲਓ, ਆਦੀ ਚਵਾਈ ਵਾਲੇ ਆ, ਪਲ ਢਿੱਲਾਂ ਪਈਆਂ ਬਹੁਤ ਆ, ਪੰਦਰਾਂ ਦਿਨਾਂ ਦੀ ਕੱਚੀ ਆ, ਝੋਲ ਵਾਲੀ ਵੱਛੀ ਆ, ਲੇਵਾ ਲਾਊ ਬਹੁਤ।
ਜਿਹੜਾ ਕੋਈ ਵੀ ਲਾਉ ਦੂਰੋਂ ਆ ਜੇ ਨੇੜੋਂ ਆ ਜੇ, ਥਣ ਦੀ ਆਪਣੀ ਹਰੇਕ ਪਸ਼ੂ ਦੀ ਗਾਰੰਟੀ ਹੋਊ।
ਜਾਇਜ਼ ਆ ਮੁੱਲ।
ਇਹਦਾ ਮੁੱਲ ਪਝੱਤਰ ਹਜ਼ਾਰ ਆ ਬਾਈ।
ਥਣਾਂ ਦੀ ਬਾਈ ਕਹਿੰਦਾ ਹਰੇਕ ਪਸ਼ੂ ਦੀ ਆਪਣੀ ਗਾਰੰਟੀ ਹੋਊ, ਕੋਈ ਗੰਢ ਹੋਵੇ, ਕੋਈ ਮਰੋੜੀ ਹੋਵੇ ਥਣ 'ਚ, ਮਤਲਬ ਕੋਈ ਨਾੜ ਹੋਵੇ, ਕੋਈ ਭੂਰ ਛਿੱਟਾ ਹੋਵੇ, ਉਹਦੀ ਬਾਈ ਕਹਿੰਦਾ ਆਪਣੀ ਗਾਰੰਟੀ ਆ। ਬਾਕੀ ਤੁਸੀਂ ਫੋਨ ਤੇ ਗੱਲਬਾਤ ਕਰ ਹੀ ਲੈਣੀ। ਤਿੰਨ ਨੰਬਰ ਦਾ ਕਹਿੰਦਾ ਸੂਆ।
ਮੈਂ ਕਿਹਾ ਕਿ ਅਗਲੇ ਨੇ ਦੂਜਾ ਹੀ ਦਿੱਤੀ ਆ ਵੈੜ, ਹਜੇ ਕੰਨਗੜ ਦੰਦ ਨੀਵੇਂ ਆ ਬਾਈ ਇਹਦੇ, ਇਹ ਰਹੀ ਨੂੰ ਦੂਜਾ ਸੂਆ ਹੀ ਹੋਊਗਾ ਇਹਦਾ।
ਠੀਕ ਹੈ।
ਮੂੰਹ ਅਸਲ ਮੂੰਹ ਦੀ ਬਹੁਤ ਸੋਹਣੀ ਆ ਬੱਚੀ, ਦੇਖੋ ਕੁਆਲਿਟੀ।
ਦਿਨ ਕਿੰਨੇ ਪਏ ਆ?
ਬਦੈਣ ਇਹਦੇ ਪੰਦਰਾਂ ਹੀ ਮੰਨੋ ਬਾਈ।
ਦੁੱਧ
ਦੁੱਧ ਤਾਂ ਬਾਈ ਇਹਦੀ ਪੱਚੀ ਛੱਬੀ ਕਿਲੋ ਚੋਂਦੀ।
ਇਹ ਵੀ ਪੰਦਰਾਂ ਦਿਨਾਂ ਦੀ ਕੱਚੀ ਆ, ਪੱਚੀ ਛੱਬੀ ਕਿਲੋ ਬਾਈ ਦੱਸਦਾ ਦੁੱਧ ਪਿਆ ਜੂ। ਨਹੀਂ ਕੋਈ ਭੈਣ ਭਰਾ ਸੌਦਾ ਕਰ ਲੇ, ਜਿੱਦਣ ਸੂ ਪੈਂਦੀ ਆ ਅਗਲਾ ਦੁੱਧ ਚੋ ਕੇ ਲੈ ਜੇ। ਜੇ ਕਿਸੇ ਨੇ ਅੱਜ ਲੈ ਜਾਣੀ ਆ ਤਾਂ ਅਗਲਾ ਅੱਜ ਲੈ ਜੇ, ਉਹ ਤੁਹਾਡੀ ਮਰਜ਼ੀ ਆ।
ਬਰੀਡ ਵਾਲੀ ਆ ਬੱਚੀ ਬਾਈ, ਫੁੱਲ ਵੱਡੀ ਭੈੜ ਆ, ਕੋਈ ਛੋਟੀ ਨਹੀਂ।
ਐਚ ਐਫ ਨਸਲ ਦੀ ਦੂਜਾ ਸੂਆ ਵੈੜ। ਬਾਕੀ ਜਾਨਵਰ ਸਾਰਾ ਖਰੀਦਿਆ ਹੋਇਆ ਹੀ ਆ, ਪਸ਼ੂ ਸਾਰੇ ਖਰੀਦੇ ਆ, ਕੋਈ ਘਰ ਦਾ ਜਾਨਵਰ ਨਹੀਂ ਇਹਨਾਂ ਦੇ ਵਿੱਚੋਂ।
ਹੋਇਆ ਪਤਾ ਇਹਨੂੰ
ਇਹਦਾ ਵੀ ਦੁੱਧ ਬਾਈ ਚੰਗਾ ਦੱਸਦਾ। ਪਹਿਲੀਆਂ ਤਿੰਨ ਵਹਿੜਾਂ ਵਿਖਾਦੀਆਂ, ਤਿੰਨੇ ਸੇਮ ਹੀ ਹਾਈਟ ਦੀਆਂ, ਵੱਡੀਆਂ ਵਹਿੜਾਂ, ਚੰਗੇ ਦੁੱਧ ਵਾਲੀਆਂ।
ਇਹਦਾ ਬਾਈ ਜਿਹੜਾ ਲੈ ਗਿਆ ਉਹੀ ਦੱਸੂਗਾ ਚੋਕ ਕੋਈ ਗੱਲ ਜਿੱਦਾਂ ਉਹ ਨਿਕਲਿਆ ਸੀ ਕਿ ਨਹੀਂ ਨਿਕਲਿਆ ਸੀ।
ਠੀਕ ਹੈ, ਹੂੰ ਸਹੀ ਹੈ।
ਜਮਾਂ ਘਰੋਂ ਖਾਸ ਬੰਦਿਆਂ ਤੋਂ ਆਈਆਂ, ਕੋਈ ਮੰਡੀਆਂ ਤੋਂ ਨਹੀਂ ਆਪਣੀਆਂ ਖਰੀਦੀਆਂ।
ਚਾਰ ਨੰਬਰ
ਇਹ ਵੀ ਵੀਰੇ ਦੂਜਾ ਸੂਆ ਹੀ ਸੂੰਦੀ ਆ ਬੱਚੀ, ਸੁੱਖ ਮੜੇ ਨੂੰ ਹੱਕ ਦੇ।
ਕਿ ਕਿੰਨੇ ਦਿਨ ਲੈ ਜੂ?
ਇਹ ਤਾਂ ਬਾਈ ਇੱਕ ਹਫ਼ਤੇ ਨੂੰ ਬੱਚਾ ਰੱਖ ਦੂਗੀ ਕਰਮ ਵਾਲੀ। ਦੇਖੋ ਝੋਲੀ ਥੱਲੋਂ ਮਗਰੋਂ
ਹਫਤੇ 'ਚ ਬਾਈ ਕਹਿੰਦਾ ਬੱਚਾ ਰੱਖ ਦੂਗੀ, ਸੂ ਪੂਗੀ।
ਢਿੱਲਾਂ ਢੁੱਲਾਂ ਮੱਛੀ ਦੀਆਂ ਬਹੁਤ ਆ, ਵੀਹ ਬਾਈ ਕਿਲੋ ਦੁੱਧ ਚਵਾ ਦਿੰਦੀ ਆ ਬਾਈ ਮੌਜ ਨਾਲ ਇਹ ਬਾਈ।
ਹੂੰ ਜਾਇਜ਼ ਜਿਹਾ ਮੁੱਲ
ਇਹ ਬਰੇ ਮੁੱਲ ਜਿੰਨਾ ਮਰਜ਼ੀ ਕਰ ਲਿਆ, ਪੈਂਹਠ ਦੀ ਬੱਚੀ ਦੇ ਦਾਂਗੇ।
ਪੈਂਹਠ ਹਜ਼ਾਰ ਦੀ।
ਹਾਂਜੀ,
ਦੋਸਤੋ ਚਾਰ ਨੰਬਰ ਬਾਈ ਕਹਿੰਦਾ ਪੈਂਹਠ ਹਜ਼ਾਰ ਦੀ ਦੇ ਦਿਆਂਗੇ, ਹਫਤੇ ਦੇ ਅੰਦਰ ਅੰਦਰ ਬਾਈ ਦੱਸਦਾ ਸੂ ਪੂਗੀ, ਪੈਂਹਠ ਹਜ਼ਾਰ ਦੀ ਹੋ ਜੂ। ਵਿੱਚੋਂ ਮਾਨਤਾਨ ਤਾਂ ਚਲੋ ਸਾਰੇ ਨਗਾਂ 'ਚ ਹੀ ਹੋ ਜੂ, ਕੋਈ ਚੱਕਰ ਨਹੀਂ। ਬਾਕੀ ਹਵਾਨੇ ਦੀ ਤਿਆਰੀ ਬਹੁਤ ਹੈ, ਦਿਨ ਹਜੇ ਪਏ ਆ, ਪੰਜਾਂ ਸੱਤਾਂ ਦਿਨਾਂ ਦੇ ਵਿੱਚ ਵਿੱਚ ਬਾਈ ਕਹਿੰਦਾ ਬੱਚਾ ਰੱਖ ਦੂਗੀ।
ਠੰਡੀ ਬਥੇਰੀ ਆ ਬਾਈ, ਆਈਂ ਬਹਿ ਜਾ ਪਾਉਂਦੇ ਹੇਠਾਂ ਬਸ, ਜਿਵੇਂ ਮਰਜ਼ੀ ਖਿੱਚੀ ਆ ਹਰੇਕ ਪਸ਼ੂ ਨੂੰ, ਹਰੇਕ ਪਸ਼ੂ ਥਣਾਂ ਦਾ ਓਕੇ ਹੋਊਗਾ, ਸੀਲ ਠੰਡਾ ਹੋਊਗਾ।
ਸਾਰੇ ਪਸ਼ੂ ਬਾਈ ਕਹਿੰਦਾ ਸੀਲ ਠੰਡੇ ਹੋਣਗੇ, ਥਣਾਂ ਦਾ ਜਾਨਵਰ ਸਾਰੇ ਓਕੇ ਆ। ਬਾਕੀ ਪਾਸ ਕਰ ਹੀ ਲੈਣੇ ਆ ਤੁਸੀਂ ਆ ਕੇ। ਦੂਜੇ ਸੂਏ ਇਹ ਸੂੰਦੀ ਆ। ਵਜਨ ਵਜਨ ਬਹੁਤ ਆ, ਸਕਰੀਨ ਤੇ ਤੁਸੀਂ ਵੇਖ ਹੀ ਰਹੇ ਆ, ਮੱਝਾਂ ਵਰਗਾ ਪਿੱਠ ਪੁੜਾ। ਪੰਜ ਪਸ਼ੂ ਆ, ਦੋ ਸੂਈਆਂ ਸਵਾਈਆਂ ਵਹਿੜਾਂ, ਤਿੰਨ ਗੱਭਣਾਂ। ਤੁਸੀਂ ਆ ਚਾਰ ਨੰਬਰ ਜਿਹੜੀ ਸਕਰੀਨ ਤੇ ਵੇਖੀ ਹਾਜ਼ਰੀ ਮੰਨੋ।
ਇਹ ਜੋੜਾ ਬਾਈ ਆਪਾਂ ਪੈਂਹਠ ਪੈਂਹਠ ਦਾ ਦੇ ਦਾਂਗੇ।
ਠੀਕ ਹੈ,
ਹਾਂਜੀ, ਇਹਦਾ ਆਪਾਂ ਮੁੱਲ ਵੀ ਨਹੀਂ ਦੱਸਿਆ ਵੀਡੀਓ ਵਿੱਚ।
ਸਹੀ ਹੈ,
ਇਹ ਵੈੜ ਦਾ ਤਿੰਨ ਨੰਬਰ ਦਾ ਪੈਂਹਠ ਦੀ ਵੀ ਵੱਛੀ ਆ ਦੇ ਦਾਂਗੇ ਬਾਈ, ਜਿਹਦੇ ਵੈੜ ਸੂਪੀ ਪਝੱਤਰ ਹਜ਼ਾਰ ਦੀ ਸੌ ਨਹੀਂ ਘਟਦੀ।
ਠੀਕ ਹੈ,
ਕੱਲੀਆਂ ਕੱਚੀਆਂ ਹੀ ਆ, ਜੇ ਕੱਚੀਆਂ ਹਿਸਾਬ ਨਾਲ ਕੱਚਾ ਹੀ ਮੁੱਲ ਪਾਇਆ, ਠੀਕ ਆ ਨਾ।
ਸਹੀ ਹੈ।
ਹਜੇ ਆਹ ਵੈੜ ਦੀਆਂ ਬਰੀਕੀਆਂ ਵੇਖ, ਆ ਬਣ ਕੇ ਸੂਗੀ ਵੱਛੀ।
ਆਹ ਜੋੜਾ ਕਿੰਨੇ ਦਾ? ਪਹਿਲਾ ਜੋੜਾ।
ਬਸ ਇਹਦਾ ਕਰ ਦਾਂਗੇ ਮਾਣ ਜਿਵੇਂ ਮੰਗਿਆ ਆਪਾਂ। ਫੁੱਲ ਸਾਈਜ਼ ਫਾਰਮ ਦੇ ਕੰਮ ਦੀਆਂ ਵਹਿੜਾਂ ਸਾਰੀਆਂ ਹੀ ਯਾਰ।
ਠੀਕ ਹੈ।
ਹਾਂ, ਇਹਨਾਂ 'ਚ ਕੋਈ ਬੰਦਾ ਲਾਂਭਾ ਨਹੀਂ ਆਪਾਂ ਦੇ ਸਕਦੇ।
ਇੱਕ ਹੋਰ ਸੂਈ ਸਵਾਈ ਆ। ਆਹ ਕਿੱਧਰੋਂ ਲੈ ਆਇਆ?
ਪਿੰਡਾਂ 'ਚ ਹੀ ਆਉਂਦੀਆਂ।
ਹੂੰ, ਪਿੰਡਾਂ ਚੋਂ ਲਿਆਂਦੀਆਂ।
ਹਾਂ,
ਠੀਕ ਹੈ। ਕਿੰਨਵੇਂ ਸੂਏ ਸੂਈ ਹੈ?
ਇਹ ਵੀਰੇ ਸੂਆ ਦੂਜਾ ਸੂਈ ਆ।
ਹੂੰ,
ਬਸ ਆਈ ਉਹ ਜਿਹੇ ਵਾਲੇ ਘਰੋਂ ਹੀ ਆ ਬਸ, ਤੁਹਾਨੂੰ ਦੱਸੀ ਪਤਾ ਹੀ ਆ, ਵਿੱਚ ਕੱਟੀ ਸੀ ਆਪਾਂ। ਬਾਬਾ ਦੇਵੀ ਭਾ ਤੋਕੜ ਵਾਲੇ ਦੇਣਾ।
ਅੱਛਾ, ਕਿੰਨੇ ਦੀ?
ਹਾਂ, ਇਸ ਪਾਸ ਅੱਜ ਤੀਜਾ ਦਿਨ ਆ, ਪਰਸੋਂ ਸੁਬਾਹ ਦੀ ਸੂਈ ਆ। ਅੱਠ ਨੌ ਕਿਲੋ ਹੁਣ ਬੋਲਾ ਹੈਗਾ ਇਹਦੇ ਹੇਠਾਂ।
ਹੂੰ,
ਜੇਰ ਦੀ ਆਪਣੀ ਗਾਰੰਟੀ, ਫੋਨ 'ਚ ਵੀਡੀਓ ਬਣੀ ਪਈ ਆ।
ਠੀਕ ਹੈ।
ਠੀਕ ਆ, ਇਹ ਆਪਾਂ ਮੁੱਲ ਬਾਈ ਵੀਹ ਹਜ਼ਾਰ ਦੀ ਵਾਰ ਦੇ ਦਾਂਗੇ। ਜਮਾਂ ਮੁੱਲ ਤੋਕੜ ਵਾਲਾ ਬਾਈ, ਲੋਕ ਤੀਹ ਤੀਹ ਪੈਂਤੀ ਪੈਂਤੀ ਹਜ਼ਾਰ ਤੋਕੜਾਂ ਦਾ ਮੰਗੀ ਜਾਂਦੇ ਆ।
ਕੱਢੀਏ ਬਾਹਰ ਨੂੰ। ਮਗਰ ਕੀ ਇਹਦੇ ਦੋਸਤੋ?
ਮਗਰ ਵੱਛਾ ਬਾਈ। ਹਾਂਜੀ,
ਮਗਰ ਬੱਛਾ, ਅੱਠ ਨੌ ਕਿਲੋ ਬਾਈ ਕਹਿੰਦਾ ਬੌਲਾ ਇਸ ਟਾਈਮ ਹੈਗਾ, ਜਿਹੜਾ ਤੁਸੀਂ ਚੋ ਲੈਣਾ।
ਥੋੜੀ ਜਿਹੀ ਭਾਲ ਜੀ ਬਣਾਈ ਫਿਰਦੀ ਆ, ਉਹ ਥਣਾਂ ਦੀ ਓਕੇ ਚਵਾਈ ਇੱਕ ਨੰਬਰ।
ਭਾਲ ਬਣਾ ਗਈ ਥੋੜੀ ਜੀ।
ਠੀਕ ਹੈ,
ਤੇ ਉਹ ਜਾਣੀ ਥਣਾ ਥਣਾ ਦੀ ਓਕੇ ਆ, ਗਾਰੰਟੀ ਹੈ ਥਣਾ ਦੀ ਚਾਰਾਂ ਦੀ।
ਠੀਕ ਹੈ ਜੀ। ਬਾਕੀ ਸੂਈ ਸਵਾਈ ਹੈਗੀ ਆ, ਜਿਹਦੇ ਪਸੰਦ ਆਊ ਅਗਲਾ ਚੋ ਕੇ ਲੈ ਜੇ, ਭਾਵਾਂ ਦੋ ਟਾਈਮ ਚੋਲੇ।
ਹਾਂਜੀ ਹਾਂਜੀ।
ਮੁੱਲ ਇਹਦਾ ਕਿੰਨਾ?
ਇਹ ਵੀਹ ਦੇ ਦਾਂਗੇ ਬਾਈ, ਮੁੱਲ ਬਾਈ ਆ।
ਮੁੱਲ ਬਾਈ ਆ, ਵੀਹ ਹਜ਼ਾਰ ਦੀ ਇਹ ਬਾਈ ਕਹਿੰਦਾ ਆਪਾਂ ਦੇ ਦਿਆਂਗੇ।
ਮਾੜਾ ਮੂੰਹ ਜਿਹਾ ਨਹੀਂ ਵਿਖਾ ਦਿਓ ਵੀ ਅਗਲਾ ਕਹਿੰਦਾ ਐ ਨਾ ਕਵੇ ਵੀ ਮੌਲੀ ਆ ਵੈੜ ਦੂਜਾ ਸੂਆ ਹੀ ਆ।
ਵੈੜ ਹੀ ਆ ਬਾਈ, ਦੂਜਾ ਦੂਜਾ ਸੂਆ ਹੀ ਆ।
ਵੈੜ ਬਾਈ ਕਹਿੰਦਾ ਦੂਜਾ ਸੂਆ ਹੀ ਆ। ਹਾਂ, ਮੂੰਹ ਮੱਥਾ ਵੇਖ ਲਓ, ਬਾਕੀ ਬਾਡੀ ਸਟਰਕਚਰ ਤੁਹਾਡੇ ਸਾਹਮਣੇ ਹੀ ਆ। ਵੀਹ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ, ਮਗਰ ਵੱਛਾ, ਜੇਰ ਦੀ ਵੀਡੀਓ ਹੈਗੀ ਆ, ਵੀਡੀਓ ਬਣੀ ਹੋਈ ਆ।
ਆਇਆ ਨਾ ਬਾਈ, ਜਿਹਨੇ ਡੰਗਾ ਲਾਉਣਾ ਹੁੰਦਾ ਕਿਸੇ ਕਈ ਬੰਦੇ ਦਾ ਹੁੰਦਾ ਪਸ਼ੂ ਦੋ ਕੁ ਮਹੀਨੇ ਮੱਝ ਸੂਣ ਨੀ ਹੁੰਦਾ, ਅਗਲਾ ਕਹਿੰਦਾ ਟਾਈਮ ਪਾਸ ਕਰਨਾ, ਕਹਿੰਦੇ ਵੀ ਘੋੜੀ ਨੂੰ ਦੁੱਧ ਪਿਆਉਣਾ, ਉਹਨਾਂ ਲਈ ਮਾੜੀ ਨਹੀਂ ਬਾਈ।
ਉਹਨਾਂ ਨੇ ਘੋੜੀ ਦਾ ਵੱਛੇ ਦਾ ਪਸ਼ੂ ਦਾ ਬੱਚਾ ਬੁੱਚਾ ਹੀ ਪਾਲਣਾ ਹੁੰਦਾ।
ਭਾਅ ਵੀ ਤੋਕੜਾਂ ਤੋਂ ਵੀ ਥੱਲੇ ਆਪਣਾ ਫਿਰਦਾ।
ਹੂੰ
ਠੀਕ ਆ ਨਾ, ਤਾਜ਼ਾ ਦੁੱਧ ਤਾਂ ਅਗਲਾ ਪੀਊਗਾ, ਤੋਕੜ ਦਾ ਕਿਹਨੇ ਖਰਾ ਪੀਣਾ ਹਨਾ, ਉਹਦੇ ਲਈ ਚੰਗੀ ਜੀ ਤਾਜ਼ਾ ਦੁੱਧ ਪੀਣ ਨੂੰ।
ਹੂੰ ਹੂੰ ਸਹੀ ਆ ਦੋਸਤੋ, ਸੂਈ ਤਾਜੀ ਆ, ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਮਗਰੇ ਦੇ ਬੱਚਾ ਵੱਛਾ, ਇੱਕ ਉਹ ਤਾਜੀ ਸੂਈ ਆ, ਇੱਕ ਆਹ ਤਾਜੀ ਸੂਈ ਆ। ਹੋਰ ਘੰਟੇ ਖੰਡ ਤੇ ਜੇਰ ਪੈ ਜੂਗੀ। ਬਾਕੀ ਜੇਰ ਦੀ ਬਾਈ ਵੀਡੀਓ ਬਣਾ ਲੂ, ਫੋਟੋ ਖਿੱਚ ਕੇ ਰੱਖ ਲੂ
ਜੇ ਤਾਂ ਬਾਈ ਦੀ ਬਹਿਣ ਸਰ ਪੈਣੀ ਆ ਲੱਗਾ।
ਤੇ ਅਗਲਾ ਆਪਦੀ ਤਸੱਲੀ ਕਰ ਲਈ, ਕਿਉਂਕਿ ਤੁਸੀਂ ਥੱਬਾ ਪੈਸਿਆਂ ਦਾ ਲਾਉਣਾ, ਤੁਹਾਡਾ ਵੀ ਹੱਕ ਬਣਦਾ ਵੇਖਣਾ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਇਹ ਤਿੰਨ ਗੱਭਣਾਂ, ਦੋ ਸੂਈਆਂ ਸਵਾਈਆਂ, ਚਾਰ ਡੱਬੀਆਂ ਵਹਿੜਾਂ, ਇੱਕ ਜਰਸੀ ਹੈ ਜਿਹੜੀ ਤੁਹਾਨੂੰ ਲਾਸਟ ਤੇ ਵਿਖਾਈ ਹੈ, ਪੰਜ ਪਸ਼ੂ ਆ। ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਪਿੰਡ ਹੈਗਾ ਸੰਗਤਪੁਰਾ, ਜ਼ਿਲ੍ਹਾ ਇਹਨੂੰ ਮੋਗਾ ਪੈਂਦਾ, ਤਹਿਸੀਲ ਬਾਘਾ ਪੁਰਾਣਾ। ਬਾਘੇ ਪੁਰਾਣੇ ਤੇ ਭਗਤੇ ਦੇ ਸਾਹਨੇ ਜੇ ਚ ਪਿੰਡ ਆ ਭਗਤ। ਬਾਘੇ ਪੁਰਾਣੇ ਜਦੋਂ ਭਗਤੇ ਨੂੰ ਜਾਂਦੇ ਆ ਤਾਂ ਸੈਂਟਰ ਜੇ ਚ ਪਿੰਡ ਆਉਂਦਾ ਸੰਗਤਪੁਰਾ। ਬਾਕੀ ਫੋਨ ਨੰਬਰ ਸਕਰੀਨ ਤੇ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।